ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਇੱਕ ਭਖਦੇ ਮੁੱਦੇ ਦੀ। ਤੇ ਸੁਪਰੀਮ ਕੋਰਟ ਨੇ ਕੁਝ ਆਰਡਰ ਕੱਢਿਆ ਹੈ ਜਿਹੜਾ ਅਹ, ਕੁੱਤਿਆਂ ਤੇ ਬੈਨ ਲਾਇਆ, ਅਵਾਰਾ ਕੁੱਤਿਆਂ ਤੇ। ਉਹਨਾਂ ਨੇ ਕੁਝ ਡਾਇਰੈਕਸ਼ਨ ਇਸ਼ੂ ਕੀਤੀਆਂ ਨੇ, ਬਹੁਤ ਚੰਗੀ ਗੱਲ ਹੈ। ਦੇਖੋ, ਅਵਾਰਾ ਕੁੱਤਿਆਂ ਤੇ ਅਵਾਰਾ ਡੰਗਰਾਂ ਦੀ ਪਾਪੂਲੇਸ਼ਨ ਦਿਨੋਂ ਦਿਨ ਵੱਧ ਰਹੀ ਹੈ। ਅਸੀਂ ਇਸ ਤੇ ਕੋਈ ਕੰਟਰੋਲ ਕਰਨ ਚ ਦੀ ਨਾ ਕੋਸ਼ਿਸ਼ ਕਰਦੇ ਹਾਂ ਤੇ ਨਾ ਕੋਈ ਕੀਤੀ ਹੈ, ਤੇ ਮਾੜਾ ਮੋਟਾ ਖਾਨਾ ਪੂਰਤੀ ਸਾਡੀਆਂ ਕਾਰਪੋਰੇਸ਼ਨਾਂ ਕਰਦੀਆਂ ਨੇ ਵੀ ਇਹਨਾਂ ਦੀ ਨਸਬੰਦੀ ਕਰਕੇ ਛੱਡਿਓ, ਤੇ ਇੰਨੇ ਕੁੱਤਿਆਂ ਜਾਂ ਡੰਗਰਾਂ ਨੂੰ ਫੜਨਾ ਇੰਪੋਸੀਬਲ ਹੈ। ਔਰ ਜਿਸ ਹਿਸਾਬ ਨਾਲ ਇਹਨਾਂ ਦੀ ਜਨਸੰਖਿਆ ਵੱਧ ਰਹੀ ਹੈ ਤੇ ਬਹੁਤ ਜਲਦੀ ਇੱਕ ਵੱਡੀ ਪ੍ਰੋਬਲਮ ਆਏਗੀ। ਅਸੀਂ ਤੁਹਾਨੂੰ ਕੁਝ ਸ਼ੌਕਿੰਗ ਵੀਡੀਓ ਵੀ ਦਿਖਾਉਂਦੇ ਹਾਂ ਜੋ ਪੰਜਾਬ ਦੀਆਂ ਨੇ, ਜਿਨ੍ਹਾਂ 'ਚ ਕੁੱਤਿਆਂ ਨੇ ਨੋਚ-ਨੋਚ ਕੇ ਖਾ ਲਿਆ ਬੱਚਿਆਂ ਨੂੰ, ਛੋਟਿਆਂ ਨੂੰ। ਦੂਜੇ ਪਾਸੇ ਅਵਾਰਾ ਡੰਗਰਾਂ ਨਾਲ ਹੁੰਦੇ ਐਕਸੀਡੈਂਟ ਦਾ ਵੇਰਵਾ ਵੀ ਦਿਖਾਉਂਦੇ ਹਾਂ। ਬਹੁਤ ਵੱਡੀ ਗਿਣਤੀ ਵਿੱਚ ਜੋ ਰੋਡਾਂ ਤੇ ਐਕਸੀਡੈਂਟ ਹੋ ਰਹੇ ਨੇ, ਅਵਾਰਾ ਪਸ਼ੂਆਂ ਕਰਕੇ ਹੋ ਰਹੇ ਨੇ, ਕਿਉਂਕਿ ਲੋਕ ਇਹਨਾਂ ਨੂੰ ਛੱਡ ਦਿੰਦੇ ਨੇ ਤੇ ਕੋਈ ਇਹਨਾਂ ਦੀ ਵਾਲੀ ਵਾਰਸ ਨਹੀਂ। ਹਾਂ, ਅਸੀਂ ਪੂਜਦੇ ਤਾਂ ਜ਼ਰੂਰ ਆ, ਪਰ ਉਹਨਾਂ ਨੂੰ ਸੜਕਾਂ ਤੇ ਮਜਬੂਰ ਕਰ ਦਿੰਦੇ ਆ ਪਲਾਸਟਿਕ ਖਾਣ ਨੂੰ, ਉਹਨਾਂ ਦੀ ਬੁਰੀ ਹਾਲਤ ਹੋ ਜਾਂਦੀ ਹੈ। ਉਹੀ ਹਾਲ ਕੁੱਤਿਆਂ ਦਾ ਹੈ ਤੇ ਕੁੱਤਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਅਵਾਰਾ ਕੁੱਤਿਆਂ ਦੀ। ਮੈਂ ਦਿੱਲੀ ਵਿੱਚ ਦੇਖਿਆ ਵੀ ਕਈ ਵਾਰੀ ਤੁਸੀਂ ਆਪਦੀ ਗੱਡੀ ਤੱਕ ਵੀ ਪਹੁੰਚਣਾ ਮੁਸ਼ਕਲ ਹੋ ਜਾਂਦਾ, ਸਵੇਰੇ ਗੱਡੀ ਦੀ ਛੱਤ ਤੇ ਵੀ ਕੁੱਤੇ ਬੈਠੇ ਹੁੰਦੇ ਨੇ ਔਰ ਉਹਨਾਂ ਦੀ ਗਿਣਤੀ ਇੰਨੀ ਹੁੰਦੀ ਹੈ ਕਿ ਰਾਤ ਨੂੰ ਉੱਥੋਂ ਕੋਈ ਇਕੱਲਾ ਦੁਕੱਲਾ ਲੰਘ ਨਹੀਂ ਸਕਦਾ। ਜਦੋਂ ਵੀ ਕੋਈ ਸਰਕਾਰ ਜਾਂ ਕੋਈ ਕੋਸ਼ਿਸ਼ ਕਰਦਾ ਹੈ ਇਹਨਾਂ ਨੂੰ ਰੋਕਣ ਦੀ, ਤੇ ਕੁਝ ਮੰਤਰੀ ਇਹਨਾਂ ਦੇ ਪ੍ਰੋਟੈਸਟ 'ਚ ਆ ਜਾਂਦੇ ਨੇ ਤੇ ਕੁਝ ਡੌਗ ਲਵਰ ਪ੍ਰੋਟੈਸਟ 'ਚ ਆ ਜਾਂਦੇ ਨੇ। ਸਾਡੀ ਜਿਹੜੀ ਡੌਗ ਲਵਰ ਦੀ ਡੈਫੀਨੇਸ਼ਨ ਹੈ ਪੰਜਾਬ 'ਚ, ਉਹ ਵੀ ਇੱਕ ਵੇਗ ਜਿਹੀ ਹੈ। ਲੋਕ ਆਪਦੇ ਘਰੇ ਤਾਂ ਕੁੱਤਾ ਨਹੀਂ ਰੱਖਣਾ ਚਾਹੁੰਦੇ, ਪਰ ਸੜਕ ਤੇ ਕੁੱਤਿਆਂ ਨੂੰ ਰੋਟੀ ਪਾਉਣ ਨਾ ਦੱਸਣ ਨੂੰ ਡੌਗ ਲਵਰ ਦੱਸਦੇ ਨੇ। ਜੇ ਤੁਸੀਂ ਡੌਗ ਲਵਰ ਦੇਖਣਾ ਹੈ ਤੇ ਆਹ ਦੇਖੋ ਇੱਥੇ ਕੈਨੇਡਾ 'ਚ ਕੁੱਤਿਆਂ ਨੂੰ ਕਿਵੇਂ ਰੱਖਿਆ ਜਾਂਦਾ ਹੈ। ਮਡੋਕ, ਮਡੋਕ ਕਾਮਿਆ, ਆਹ ਦੇਖੋ, ਆਹ ਕੁੱਤਾ ਹੈ ਮਡੋਕ, ਸਾਡਾ ਮਡੋਕ।
ਅਮਰੀਕਾ, ਕੈਨੇਡਾ 'ਚ ਹਰ ਘਰ 'ਚ ਕੁੱਤੇ ਨੇ। ਸ਼ੇਰਨੀ, ਨੋ ਨੋ, ਹਾਂ, ਸਮਝਦਾਰ ਨੇ। ਤੇ ਦੂਜਾ, ਇੱਥੇ ਜਦੋਂ ਕੁੱਤਿਆਂ ਨੂੰ ਲੈ ਕੇ ਜਾਂਦੇ ਹੋ ਤੁਸੀਂ, ਜਦੋਂ ਤੁਸੀਂ ਕੁੱਤਿਆਂ ਨੂੰ ਲੈ ਕੇ ਜਾਂਦੇ ਹੋ ਤੇ ਇਸ ਤਰ੍ਹਾਂ ਦਾ ਇੱਕ ਲਿਫਾਫਾ ਨਾਲ ਲੈ ਕੇ ਜਾਣਾ ਪੈਂਦਾ। ਕੁੱਤਾ ਕਿਤੇ ਵੀ ਪਬਲਿਕ ਪਾਰਕ ਜਾਂ ਗਲੀ ਨੂੰ ਗੰਦਾ ਨਹੀਂ ਕਰ ਸਕਦਾ, ਤੁਹਾਨੂੰ ਉਹ ਚੱਕ ਕੇ ਡਸਟਬਿਨ 'ਚ ਪਾਉਣਾ ਪੈਂਦਾ। ਹਰ ਕੁੱਤਿਆਂ ਦੀ ਤੁਸੀਂ ਨਸਬੰਦੀ ਕਰਾਉਂਦੇ ਹੋ ਜੇ ਰੱਖਦੇ ਹੋ, ਜੇ ਤੁਸੀਂ ਬਰੀਡਿੰਗ ਨਹੀਂ ਕਰ ਰਹੇ ਹੋ। ਇਹ ਨਹੀਂ ਹੈ ਵੀ ਅਵਾਰਾ ਕੁੱਤੇ ਤੁਹਾਨੂੰ ਸੜਕ ਤੇ ਨਹੀਂ ਮਿਲਦੇ, ਪਰ ਹਰ ਘਰ 'ਚ ਇੱਕ ਕੁੱਤਾ ਹੈ, ਹਰ ਘਰ 'ਚ ਇੱਕ ਕੋਈ ਨਾ ਕੋਈ ਜਾਨਵਰ ਹੈ, ਬਿੱਲੀ ਹੈ, ਤੇ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਰੱਖਿਆ ਜਾਂਦਾ ਹੈ। ਉਹਨਾਂ ਦੀ ਸਟੇਰਲਾਈਜੇਸ਼ਨ ਕਰਾਈ ਜਾਂਦੀ ਹੈ, ਇੰਸ਼ੋਰੈਂਸ ਕਰਾਇਆ ਜਾਂਦਾ ਹੈ। ਤਕਰੀਬਨ ਆ ਚੈਨੀ ਬੋ ਵੀ ਉਹ ਵੀ ਕੰਮ ਹੈ, ਕੰਮ ਹੈ ਬੇਬੀ। ਆ ਸਾਡਾ ਛੋਟਾ ਜਿਹਾ ਬੇਬੀ ਹੈ ਤੇ ਇਹਦਾ ਅੱਸੀ ਡਾਲਰ ਅਸੀਂ ਮਹੀਨੇ ਦਾ ਇੰਸ਼ੋਰੈਂਸ ਦਿੰਦੇ ਹਾਂ। ਬਾਕੀ ਉਹ ਇੰਸ਼ੋਰੈਂਸ ਵੀ ਹੈ ਤੇ ਉਹਦੇ 'ਚ ਇਹਦੀ ਮੈਡੀਕਲ ਟ੍ਰੀਟਮੈਂਟ ਕਵਰ ਹੈ, ਪਰ ਜੇ ਕਿਤੇ ਲੋੜ ਪੈ ਜਾਵੇ ਤਾਂ ਅਸੀਂ ਇਹਦੀ ਜਿਹੜੀ ਟ੍ਰੀਟਮੈਂਟ ਹੈ ਉਹ ਕਰਾਉਣੀ ਪੈਂਦੀ ਹੈ ਤੇ ਤਿੰਨ ਸੌ ਡਾਲਰ ਡਿਡਕਟੀਬਲ ਨੇ, ਯਾਨੀ ਤਿੰਨ ਸੌ ਡਾਲਰ ਤੱਕ ਦਾ ਖਰਚਾ ਮੈਡੀਕਲ 'ਚ ਸਾਨੂੰ ਦੇਣਾ ਪਏਗਾ, ਬਾਕੀ ਇੰਸ਼ੋਰੈਂਸ ਕਵਰ ਹੋਏਗਾ ਤੇ ਮੈਕਸਿਮਮ ਲਿਮਿਟ ਦਸ ਹਜ਼ਾਰ ਡਾਲਰ ਦੀ ਹੈ। ਆ ਦੇਖੋ, ਇਹਦੇ ਨਾਲ ਇੰਨੇ ਟੈਗ ਪਾਏ ਨੇ, ਇਹ ਟੈਗ ਵੀ ਪਾਇਆ ਜੇ ਕਿਤੇ ਭੱਜ ਜੇ, ਤੇ ਇਹ ਸਾਰੀਆਂ ਚੀਜ਼ਾਂ ਹੈਂਡੀ ਹੁੰਦੀਆਂ ਨੇ। ਕਲੀਨਿਕ ਦਾ ਨਾਂ ਹੈ, ਬੰਦੇ ਦਾ ਨਾਂ ਹੈ, ਫੋਨ ਹੈ, ਇਹ ਸਾਰਾ ਕੁਝ ਹੈ। ਇਹ ਹੈ ਡੌਗ ਲਵਰ। ਤੇ ਜਦੋਂ ਇਹਦੀ ਸਰਜਰੀ ਕਰਾਈ ਹੈ, ਨਿਊਟ੍ਰੀਸ਼ਨ ਕਰਾਈ ਹੈ, ਤੇ ਯਾਨੀ ਇਹਦੇ ਅੰਦਰ ਵੀ ਇੱਕ ਉਹਨਾਂ ਨੇ ਚਿੱਪ ਪਾਈ ਹੈ ਤਾਂ ਕਿ ਇਸ ਦੀ ਆਇਡੈਂਟੀਫਿਕੇਸ਼ਨ ਕੀਤੀ ਜਾ ਸਕਦੀ ਹੈ ਵੀ ਇਹ ਡੌਗ ਕਿਹਦਾ ਹੈ। ਤੇ ਇਹ ਅਸਲੀ ਲਵ ਹੈ ਡੌਗ ਦਾ। ਤੇ ਅਸੀਂ ਇਹ ਲਵ ਨਹੀਂ ਕਰਦੇ, ਅਸੀਂ ਫੋਕਾ ਲਵ ਦਿਖਾਉਣ ਵਾਸਤੇ, ਵੀਡੀਓ ਪਾਉਣ ਵਾਸਤੇ, ਸੋਸ਼ਲ ਮੀਡੀਆ ਤੇ ਦਿਖਾਉਣ ਵਾਸਤੇ ਅਸੀਂ ਕੁੱਤਿਆਂ ਨੂੰ ਰੋਟੀ ਉੱਥੇ ਹੀ ਪਾ ਦਿੰਦੇ ਹਾਂ। ਹੁਣ ਜਦੋਂ ਉਹਨਾਂ ਦੀ ਜਨਸੰਖਿਆ ਵੱਧਦੀ ਰਹਿੰਦੀ ਹੈ, ਰੋਟੀ ਪਾਉਣ ਵਾਲਾ ਨਹੀਂ ਮਿਲਿਆ ਤੇ ਉਹਨਾਂ ਨੇ ਗਲੀ 'ਚ ਲੰਘਣ ਵਾਲੇ ਨੂੰ ਹਰੇਕ ਕਿਸੇ ਨੂੰ ਘੇਰ ਲੈਣਾ। ਕਿੰਨੇ ਹੀ ਕੇਸਿਸ ਹੋ ਚੁੱਕੇ ਨੇ ਪੰਜਾਬ 'ਚ ਦੇ ਕੇਸਾਂ ਦੀ ਮੈਂ ਤੁਹਾਨੂੰ ਸਲਾਈਡ ਦਿਖਾ ਰਿਹਾ ਵੀ ਕਿੰਨੇ ਕੇਸ ਡੰਗਰਾਂ ਨਾਲ ਹੋਏ, ਕਿੰਨੇ ਕੁੱਤਿਆਂ ਨਾਲ ਹੋਏ। ਤੇ ਇਹ ਚੀਜ਼ ਤੇ ਨਕੇਲ ਪਾਉਣ ਦੀ ਲੋੜ ਹੈ ਤੇ ਸੁਪਰੀਮ ਕੋਰਟ ਦੇ ਫੈਸਲੇ ਦਾ ਅਸੀਂ ਸਵਾਗਤ ਕਰਦੇ ਹਾਂ। ਕਈ ਲੋਕ ਵਿਰੋਧ ਕਰਦੇ ਨੇ। ਅੱਜ ਜੇ ਕੁੱਤਿਆਂ ਬਾਰੇ ਆਊਗਾ ਤੇ ਕੱਲ ਨੂੰ ਆਪਾਂ ਡੰਗਰਾਂ ਬਾਰੇ ਵੀ ਕੋਈ ਫੈਸਲਾ ਸੁਪਰੀਮ ਕੋਰਟ ਤੋਂ ਲੈ ਸਕਦੇ ਹਾਂ, ਇਸ ਨੂੰ ਸਾਈਟ ਕਰਕੇ, ਕਿ ਬਜਾਏ ਇਸ ਦੇ ਵਿਰੋਧ ਕਰੀਏ। ਜਾਨਵਰ ਬਹੁਤ ਪਿਆਰੇ ਹੁੰਦੇ ਨੇ, ਤੁਹਾਡੇ ਨਾਲ ਇੱਕ ਤਰ੍ਹਾਂ ਦੇ ਕੰਪੈਨੀਅਨ ਬਣ ਜਾਂਦੇ ਨੇ, ਪਰ ਉਹ ਕੰਪੈਨੀਅਨ ਕਿਸੇ ਵੀ ਚੀਜ਼ ਦੀ ਜਦੋਂ ਗਿਣਤੀ ਹੈ ਵੱਧਦੀ ਜਾਵੇ ਤੇ ਫਿਰ ਨਿਊਸੈਂਸ ਹੋ ਜਾਂਦੀ ਹੈ। ਹੁਣ ਚੂਹੇ ਵੀ ਜਾਨਵਰ ਨੇ, ਪਰ ਜੇ ਉਹਨਾਂ ਦੀ ਗਿਣਤੀ ਵੱਧ ਜੇ ਤੇ ਉਹ ਫਸਲਾਂ ਨੂੰ ਬਰਬਾਦ ਕਰ ਦਿੰਦੇ ਨੇ, ਖਾਣ ਪੀਣ ਨੂੰ ਦੇ ਦੇ- ਸੂਰਤ ਵਰਗੇ ਸ਼ਹਿਰ 'ਚ ਵੀ ਪਲੇਗ ਫੈਲ ਜਾਂਦੀ ਹੈ। ਤੇ ਇਸ ਕਰਕੇ ਹਰ ਦੀ ਜੋ ਪਾਪੂਲੇਸ਼ਨ ਹੈ ਕੰਟਰੋਲ 'ਚ ਰਹਿਣੀ ਜ਼ਰੂਰੀ ਹੈ।
ਔਰ ਇੱਕ ਬਹੁਤ ਵਧੀਆ ਕਦਮ ਹੈ ਜਿੱਥੇ ਅਵਾਰਾ ਕੁੱਤਿਆਂ ਨੂੰ ਕੰਟਰੋਲ ਕਰਨ ਦਾ ਕੁਝ ਸੁਪਰੀਮ ਕੋਰਟ ਨੇ ਸੰਗਿਆਨ ਲਿਆ ਤੇ ਕੁਛ ਨਾ ਕੋਈ ਡਾਇਰੈਕਸ਼ਨ ਇਸ਼ੂ ਕਰੀ ਨੇ। ਆਓ ਆਪਾਂ ਅਜਿਹੀਆਂ ਡਾਇਰੈਕਸ਼ਨਸ ਹਰ ਸਟੇਟ 'ਚ ਲਾਗੂ ਕਰਵਾਈਏ ਤੇ ਜੋ ਐਕਟ ਨੇ ਉਸ ਨੂੰ ਲਾਗੂ ਕਰਾਈਏ ਤੇ ਜਿਹੜੇ ਡੌਗ ਲਵਰ ਨੇ, ਕੁੱਤਿਆਂ ਨੂੰ ਅਡਾਪਟ ਕਰੋ, ਕਾਲਰ ਪਾਓ, ਘਰ ਰੱਖੋ, ਕੌਣ ਰੋਕਦਾ? ਤੁਸੀਂ ਉਹਨਾਂ ਨੂੰ ਲੁੱਕ ਆਫਟਰ ਕਰੋ, ਚਾਹੇ ਦਸ ਰੱਖ ਲਓ, ਪਰ ਇਹ ਨਹੀਂ ਹੈ ਵੀ ਗਲੀ ਦੇ ਵਿੱਚ ਜਾ ਕੇ ਉਹਨਾਂ ਨੂੰ ਰੋਟੀਆਂ ਪਾ ਕੇ ਤੇ ਉਸ ਗਲੀ 'ਚ ਦੂਜਿਆਂ ਦਾ ਲੰਘਣਾ ਮੁਸ਼ਕਲ ਕਰ ਦਿਓ। ਇਹ ਲਵ ਨਹੀਂ ਹੈ, ਇਹ ਇੱਕ ਜੈਲਸੀ ਹੈ ਜਿਹੜੀ ਤੁਸੀਂ ਸ਼ੋਅ ਕਰਦੇ ਹੋ ਉਹਨਾਂ ਬਾਕੀ ਲੋਕਾਂ ਦੇ ਖਿਲਾਫ ਤੇ ਤੁਸੀਂ ਪ੍ਰੋਟੈਸਟ ਕਰਦੇ ਹੋ ਇਸ ਤੇ। ਫਿਰ ਤੁਸੀਂ ਡੌਗ ਲਵਰ ਦੀ ਇੱਕ ਸ਼ੀਲਡ ਬਣਾ ਕੇ ਕਿ ਸਾਨੂੰ ਰੋਕਿਆ ਕਿਉਂ ਜਾ ਰਿਹਾ। ਲਵ ਕਰਨਾ ਰੱਖੋ, ਡੰਗਰ ਵੀ ਆਪਦੇ ਘਰ ਰੱਖੋ। ਘਰਾਂ 'ਚੋਂ ਲੋਕਾਂ ਨੇ ਡੰਗਰ ਖਤਮ ਕਰਤੇ ਤੇ ਸੜਕਾਂ ਤੇ ਛੱਡਤੇ। ਹਿਮਾਚਲ ਦਾ ਬਾਰਡਰ ਜਦੋਂ ਤੁਸੀਂ ਜਾਓ, ਜਦੋਂ ਤੁਸੀਂ ਕ੍ਰਾਸ ਕਰਦੇ ਹੋ ਹਿਮਾਚਲ ਦੇ ਬਾਰਡਰ ਦੇ ਨਾਲ, ਕਿਉਂਕਿ ਹਿਮਾਚਲ ਅੱਗੇ ਵੜਨ ਨਹੀਂ ਦਿੰਦੇ, ਹਰ ਉੱਥੇ ਜਿਹੜਾ ਕੈਟਲ ਹੈ ਟੈਗਡ ਹੈ। ਪੰਜਾਬ ਚੋਂ ਹਜ਼ਾਰਾਂ ਡੰਗਰ ਲਿਜਾ ਕੇ ਹੁਸ਼ਿਆਰਪੁਰ ਤੋਂ ਅੱਗੇ ਜੇ ਦੇਖੀਏ ਆਪਾਂ, ਸੜਕ ਤੇ ਛੱਡੇ ਜਾਂਦੇ ਨੇ, ਜਿਹੜੇ ਭੁੱਖੇ ਮਰਦੇ ਨੇ ਜੰਗਲਾਂ 'ਚ, ਕਿਉਂਕਿ ਉਹ ਕਿਤੋਂ ਲਿਆ ਕੇ ਛੱਡ ਦਿੱਤੇ ਜਾਂਦੇ ਨੇ, ਅੱਗੇ ਜਾਣ ਨੂੰ ਜਗ੍ਹਾ ਨਹੀਂ ਹੈ ਤੇ ਉਹਨਾਂ ਨੂੰ ਕੁਝ ਖਾਣ ਨਹੀਂ ਮਿਲਦਾ। ਇਹ ਲਵ ਨਹੀਂ ਹੈ, ਇਹ ਕਰੂਅਲਟੀ ਹੈ ਜਦੋਂ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਛੱਡ ਦਿੰਦੇ ਹੋ ਸੜਕਾਂ ਤੇ। ਲਵ ਹੈ ਤੇ ਸਾਂਭੋ, ਨਹੀਂ ਤੇ ਫਿਰ ਆਪਦਾ ਲਵ ਫੇਸਬੁੱਕਾਂ, ਵਟਸਐਪਾਂ ਤੇ ਗਰੁੱਪਾਂ 'ਚ ਨਾ ਦਿਖਾਓ। ਤੇ ਦੇਖਦੇ ਰਹੋ ਸਾਡੇ ਨਾਲ ਵੀਡੀਓ, ਐਸੇ ਤਰ੍ਹਾਂ ਇਹਨਾਂ ਬਾਰੇ ਹੋਰ ਚੰਗੀ ਚੀਜ਼ ਦਿਖਾਵਾਂਗੇ ਤੁਹਾਨੂੰ। ਕੋਈ ਸਾਡੀ ਵੀਡੀਓ ਪਸੰਦ ਆਵੇ, ਲਾਈਕ ਕਰੋ, ਸ਼ੇਅਰ ਕਰੋ ਤੇ ਇਸ ਮੈਸੇਜ ਨੂੰ ਅੱਗੇ ਪਹੁੰਚਾਓ। ਸਤਿ ਸ਼੍ਰੀ ਅਕਾਲ। ਏ।